ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four x seven Punjab. Punjab ਦੇ ਮੁੱਖ ਮੰਤਰੀ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਚੰਡੀਗੜ੍ਹ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ। ਇਸ ਯੋਜਨਾ ਤਹਿਤ ਪੰਜਾਬ ਦੇ ਹਰ ਵਿਅਕਤੀ ਨੂੰ ਦਸ ਲੱਖ ਰੁਪਏ ਦਾ ਮੁਫਤ ਇਲਾਜ ਮਿਲੇਗਾ। ਦੋ ਅਕਤੂਬਰ ਤੋਂ ਸਿਹਤ ਕਾਰਡ ਬਣਨਾ ਸ਼ੁਰੂ ਹੋ ਜਾਣਗੇ। ਇਸ ਲਈ ਤੁਹਾਨੂੰ ਸਿਰਫ ਆਧਾਰ ਕਾਰਡ ਜਾਂ ਵੋਟਰ ਕਾਰਡ ਰੱਖਣਾ ਹੋਵੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਸ ਯੋਜਨਾ ਵਿੱਚ ਵੱਡੇ ਹਸਪਤਾਲ ਸ਼ਾਮਲ ਹਨ, ਲੋਕਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਪਹਿਲਾਂ ਉਹ ਨੀਲੇ ਪੀਲੇ ਕਾਰਡ ਵਿੱਚ ਫਸੇ ਹੋਏ ਸਨ। ਅਸੀਂ ਫੈਸਲਾ ਕੀਤਾ ਹੈ, ਜੋ ਵੀ ਪੰਜਾਬ ਦਾ ਵਸਨੀਕ ਹੈ, ਉਸ ਦਾ ਇਲਾਜ ਕੀਤਾ ਜਾਵੇਗਾ।
ਸਰ, ਅੱਜ ਇੱਕ ਇਤਿਹਾਸਕ ਦਿਨ ਹੈ ਸਰ, ਪੰਜਾਬ ਵਾਸਤੇ ਔਰ ਦੁਨੀਆ ਵਾਸਤੇ। ਦੁਨੀਆ ਵਾਸਤੇ ਮੈਂ ਕਿਉਂ ਕਹਿ ਰਿਹਾ, ਮੈਂ ਉਹਦੇ ਤੇ ਬਾਅਦ ਚ ਆਵਾਂਗਾ, ਪਰ ਪਹਿਲਾਂ ਪੰਜਾਬ ਵਾਸਤੇ। ਅੱਜ ਪੰਜਾਬ ਦੇ ਤਿੰਨ ਕਰੋੜ ਤੋਂ ਵੱਧ ਲੋਕ, ਪੈਂਹਠ ਲੱਖ ਤੋਂ ਵੱਧ ਪਰਿਵਾਰ, ਰੱਬ ਨਾ ਕਰੇ ਕਿਸੇ ਨੂੰ ਕੋਈ ਜ਼ਰੂਰਤ ਪੈ ਜੇ, ਉਹਨੂੰ ਸਿਰਫ ਤੇ ਸਿਰਫ ਆਪਣਾ ਆਧਾਰ ਕਾਰਡ ਲੈ ਕੇ ਹਸਪਤਾਲ ਜਾਣਾ, ਸਾਰਾ ਸਰਕਾਰ ਜਿਹੜਾ ਜਿਹੜਾ ਖਰਚਾ ਹੈ ਉਹ ਸਰਕਾਰ ਦੇਗੀ। ਕਿਸੇ ਕਿਸਮ ਦੀ ਵੀ ਕੋਈ ਮਜਬੂਰੀ ਦੇ ਵਿੱਚ ਨਾ ਕੋਈ ਕਰਜ਼ਾਈ ਹੋਏਗਾ ਆਊਟ ਆਫ ਪਾਕਟ ਐਕਸਪੈਂਸਸ ਵਾਸਤੇ, ਤੇ ਨਾ ਹੀ ਕੋਈ ਬੰਦਾ ਮਜਬੂਰ ਹੋਏਗਾ ਕਿ ਮੈਂ ਜੇ ਗਰੀਬ ਹੈ, ਮੈਂ ਰਿਕਸ਼ਾ ਚਲਾ ਰਿਹਾ, ਮੈਂ ਰੇਹੜੀ ਲਾ ਰਿਹਾ ਤੇ ਮੇਰੇ ਕ- ਬਾਪ ਨੂੰ ਕੈਂਸਰ ਹੋ ਗਿਆ ਜਾਂ ਹਾਰਟ ਅਟੈਕ ਹੋ ਗਿਆ ਜਾਂ ਸਟ੍ਰੋਕ ਹੋ ਗਿਆ ਤੇ ਮੈਂ ਉਹਦਾ ਇਲਾਜ ਕਰਾਉਣ ਦੇ ਸਮਰੱਥ ਹੈ। ਕੋਈ ਬਿਨਾਂ ਇਲਾਜ ਦੇ ਪੰਜਾਬ 'ਚ ਅੱਜ ਤੋਂ ਬਾਅਦ ਨਹੀਂ ਮਰੇਗਾ ਸਰ। ਇਸ ਤੋਂ ਸਿਵਾਏ ਸਰ, ਮੈਂ ਦੁਨੀਆ ਦੀ ਗੱਲ ਕਿਉਂ ਕੀਤੀ ਆ? ਮੈਂ ਜਦੋਂ ਮੈਡੀਕਲ ਸਟੂਡੈਂਟ ਸੀ ਸਰ, ਉੱਨੀ ਸੌ ਅਠੱਤਰ ਦੇ ਵਿੱਚ ਅਲਮਾ ਆਟਾ ਇੱਕ ਸ਼ਹਿਰ ਹੈ ਜੀ, ਇਹ ਉਸ ਵੇਲੇ ਜਿਹੜਾ ਕਜ਼ਾਕਿਸਤਾਨ ਹੈ ਉਹਦੀ ਰਾਜਧਾਨੀ ਸੀ, ਹੁਣ ਉਹ ਬਦਲ ਗਈ ਹੈ। ਉਹਦੇ ਵਿੱਚ ਇੱਕ ਸੌ ਚੌਂਤੀ ਦੇਸ਼ਾਂ ਦੇ heads of the state, heads of the government, health minister, doctors ਇਕੱਠੇ ਹੋਏ। ਉਹਨਾਂ ਨੇ ਉਸ ਵੇਲੇ ਕਾਲਰਾ, ਪਲੇਗ, ਮਾਲਨਿਊਟ੍ਰੀਸ਼ਨ, ਬਹੁਤ ਸਾਰੀਆਂ ਜਾਨਲੇਵਾ ਬਿਮਾਰੀਆਂ ਹੁੰਦੀਆਂ ਸੀ। ਉਹਨਾਂ ਨੇ ਕਿਹਾ ਕਿ ਜਿਹੜੀ ਹੈਲਥ ਹੈ, ਉਹਨਾਂ ਨੇ ਪਹਿਲਾਂ ਤਾਂ ਹੈਲਥ ਨੂੰ ਡਿਫਾਈਨ ਕੀਤਾ ਕਿ mere absence of disease is not health. ਇਹਦਾ ਮਤਲਬ ਹੈ ਕਿ complete physical, mental, emotional, social well-being, ਤੇ ਇਹਦੇ ਵਾਸਤੇ ਇਹ ਲੋਕਾਂ ਦਾ ਫੰਡਾਮੈਂਟਲ ਰਾਈਟ ਹੈ। ਇਹ ਉਸ ਇੱਕ ਸੌ ਚੌਂਤੀ ਡਾਕਟਰਾਂ ਦੀ ਜਿਹੜੀ ਅਸੈਂਬਲੀ ਸੀ, ਉਹਨਾਂ ਨੇ ਕਿਹਾ ਪ੍ਰਾਇਮਰੀ ਹੈਲਥ ਕੇਅਰ ਸਰ, ਉਹਨਾਂ ਨੇ ਕਿਹਾ ਵੀ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਹੈਲਥ ਵਾਸਤੇ ਜਿਹੜੇ ਦੂਜੇ ਡਿਟਰਮੀਨੈਂਟਸ ਹੈ, ਇਹਦੇ ਵਿੱਚ ਐਜੂਕੇਸ਼ਨ ਵੀ ਆਏਗਾ, ਇਹਦੇ ਵਿੱਚ ਸੈਨੀਟੇਸ਼ਨ ਵੀ ਆਏਗੀ, right to safe drinking water ਵੀ ਆਏਗਾ ਔਰ ਇਹਦੇ 'ਚ ਜਿਹੜਾ ਪਿਓਰ ਏਅਰ ਵੀ ਆਏਗੀ। ਸਰ, ਉਹ ਜਿਹੜਾ ਮਾਡਲ ਸੀ ਔਰ ਅੱਜ ਉਹਨੂੰ ਸੰਤਾਲੀ ਸੰਤਾਲੀਵਾਂ ਸਾਲ ਹੈ। ਦੋ ਹਜ਼ਾਰ ਵਿੱਚ ਤੱਕ ਹੈਲਥ ਫਾਰ ਆਲ ਨਾਰਾ ਦਿੱਤਾ ਗਿਆ, ਸਾਰਿਆਂ ਨੂੰ ਦੇਣੀ ਸੀ ਉਹ। ਬਟ ਮੈਂ ਬਹੁਤ ਸਾਰੀਆਂ ਉਹਦੇ ਚ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਚੇਂਜਸ ਆਈਆਂ।
ਔਰ ਇਹ ਵੀ ਕਿਹਾ ਗਿਆ ਸਰ, ਇੱਕ ਕਿਤਾਬ ਵੀ ਆਈ ਸੀ ਉੱਨੀ ਸੌ ਅਠੱਤਰ ਦੇ ਵਿੱਚ, ਡਰਟੀ ਅਮਰੀਕਨ। ਉਹ ਦੋ ਇੱਕ it's a novel, it's a fictional novel, but it was based on certain ਜੋ ਦੁਨੀਆ ਦਾ ਗਲੋਬਲ ਐਨਵਾਇਰਮੈਂਟ ਸੀਗਾ, ਉਸ ਕੰਟੈਕਸਟ ਵਿੱਚ ਲਿਖੀ ਗਈ ਸੀ। ਉਹ ਬਹੁਤ ਲੰਬੀ ਚੌੜੀ ਗੱਲ ਹੈ, ਮੈਂ ਕਿਤੇ ਫੇਰ ਕਰਾਂਗਾ। ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਯੁੱਧ ਕਰਕੇ ਕਿਸੇ ਨੂੰ ਜਿੱਤ ਨਹੀਂ ਸਕਦੇ। That was, you ਸੀ, ਇਹ ਚਾਹੇ ਦੋਨੋਂ ਸੁਪਰ ਪਾਵਰ ਸੀਗੀਆਂ, ਦੋਨੋਂ ਹੀ ਅਫਗਾਨਿਸਤਾਨ ਤੋਂ ਕੁੱਟ ਖਾ ਕੇ ਵਾਪਸ ਗਿਆ ਕਿ ਉਹਨਾਂ ਨੇ ਕਿਹਾ ਜੇ ਦੁਨੀਆ ਦੇ ਦਿਲ ਜਿੱਤਣੇ ਆ, ਜੇ ਤੁਸੀਂ ਲੋਕਾਂ ਨੂੰ ਜਿੱਤਣਾ ਹੈ, ਤਾਂ ਉਹਨਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦਿਓ, ਅੱਛੀ ਐਜੂਕੇਸ਼ਨ ਦਿਓ, ਉਹਨਾਂ ਨੂੰ ਬੇਸਿਕ ਸੈਨੀਟੇਸ਼ਨ ਦਿਓ, ਉਹਨਾਂ ਨੂੰ ਜਿਹੜੀਆਂ ਸਰਵਿਸਿਜ਼ ਦਿਓ, ਤਾਂ ਤੁਸੀਂ ਦੁਨੀਆ ਨੂੰ ਜਿੱਤ ਸਕਦੇ ਹੋ, ਤੁਸੀਂ ਪਿਆਰ ਦੇ ਨਾਲ ਕੌਂਕਰ ਕਰ ਸਕਦੇ ਹੋ। ਸਰ, ਉਹੀ ਅਰਵਿੰਦ ਕੇਜਰੀਵਾਲ ਮਾਡਲ ਹੈ ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਹਿੰਦੇ ਹੋਏ ਕਿ ਅਰਵਿੰਦ ਕੇਜਰੀਵਾਲ ਮਾਡਲ ਅੱਜ ਸਰ ਸਿਰਫ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਯਤਨਾਂ ਸਦਕਾ ਪੰਜਾਬ ਦੇ ਵਿੱਚ ਸੁਪਰ ਹਿੱਟ ਹੈ। ਔਰ ਜੋ ਇਹਨਾਂ ਦਾ ਮਾਡਲ ਬਣ ਗਿਆ ਹੁਣ, ਜੋ ਹੁਣ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਮਾਡਲ ਬਣ ਗਿਆ ਸਰ, ਇਹ ਮਾਡਲ ਜਿਹੜਾ ਹੈਗਾ ਇਹ ਜੰਮੂ ਕਸ਼ਮੀਰ ਦੇ ਵਿੱਚ ਵੀ ਹਿੱਟ ਹੋਇਆ, ਉੱਥੇ ਵੀ ਸਰ ਜੜ ਲੱਗੀ ਹੈ ਜੀ। ਸਰ, ਬੜੀ ਹੈਰਾਨੀ ਹੋਏਗੀ, ਮੈਨੂੰ ਪਤਾ ਨਹੀਂ ਤੁਹਾਡੇ ਚੋਂ ਕਿੰਨੇ ਕੁ ਬੰਦੇ ਜਾਣਦੇ ਆ, ਜਿਹੜੀ New York U S A ਦੇ ਵਿੱਚ ਜਿਹੜੀ ਮੇਅਰ ਦੀ ਇਲੈਕਸ਼ਨ ਲੜੀ ਜਾ ਰਹੀ ਹੈ, that's about universal health care, ਜੋ ਸਾਨੂੰ ਤੁਸੀਂ ਦੇ ਦਿੱਤਾ ਜੀ। ਸਰ, ਇਹ ਤੁਹਾਡਾ ਮਾਡਲ ਚੱਲ ਰਿਹਾ ਉੱਥੇ, ਅਰਵਿੰਦ ਕੇਜਰੀਵਾਲ ਭਗਵੰਤ ਮਾਨ ਦਾ ਮਾਡਲ ਚੱਲ ਰਿਹਾ, ਯੂ ਐਸ ਏ ਦੇ ਵਿੱਚ ਚੱਲ ਰਿਹਾ ਇਹ ਸਰ। ਉਹ ਕਹਿੰਦੇ ਗ੍ਰਿਫਤਾਰ ਕਰੂੰਗਾ, ਕੋਈ ਨਹੀਂ ਸਰ, ਗ੍ਰਿਫਤਾਰ ਤਾਂ ਸਾਡੇ ਅਰਵਿੰਦ ਜੀ ਚਲੇ ਗਏ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਇਹਨਾਂ ਨੇ, ਉਹਨਾਂ ਨੂੰ ਗ੍ਰਿਫਤਾਰ ਕਰਦੇ ਆ, ਸਾਰੇ ਦੁਨੀਆ ਆਂਦੀ ਰਹੀ ਆ। ਇਹ ਤਾਂ ਆਥੈਂਟੀਕੇਸ਼ਨ ਹੋ ਗਈ ਜੀ, ਇਹ this is authentication ਕਿ ਬਹੁਤ ਵਧੀਆ ਮਾਡਲ ਹੈ ਸਰ। ਇਹ ਮਾਡਲ ਪੂਰੀ ਦੁਨੀਆ ਦੇ ਵਿੱਚ ਚੱਲੇਗਾ। ਮੈਨੂੰ ਯਾਦ ਹੈ ਕਿ ਐਜ਼ ਅ ਡਾਕਟਰ ਮੈਂ ਦੁਨੀਆ 'ਚ ਬਹੁਤ ਸਾਰੀਆਂ ਪੀਸ ਕਾਨਫਰੰਸ ਤੇ ਜਾਂਦਾ ਰਿਹਾ, ਮੇਰਾ ਏਰੀਆ ਆਫ ਇੰਟਰਸਟ ਸੀਗਾ, ਤੇ ਉਹਦੇ ਵਿੱਚ ਸਰ ਕੋਈ ਪੀਸ ਕਾਨਫਰੰਸ ਨਹੀਂ ਹੁੰਦੀ ਸੀ ਜਿਹਦੇ ਵਿੱਚ ਮਹਾਤਮਾ ਗਾਂਧੀ ਦਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਸ਼੍ਰੀ ਆਪਣੇ ਜੋ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ, ਉਹਨਾਂ ਤੋਂ ਬਗੈਰ ਕੋਈ ਪੀਸ ਕਾਨਫਰੰਸ ਕਨਕਲੂਡ ਨਹੀਂ ਕਰਦੀ ਸੀ। ਸਰ, ਮੈਂ ਤੁਹਾਨੂੰ ਤੇ ਅਰਵਿੰਦ ਜੀ ਨੂੰ ਕਹਿਣਾ ਚਾਹੁੰਦਾ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੈਲਥ ਦੀ ਕਨਕਲੇਵ ਨਹੀਂ ਹੋਏਗੀ ਜਿੱਥੇ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਮਾਡਲ ਦਾ ਜ਼ਿਕਰ ਨਹੀਂ ਹੋਏਗਾ ਜੀ। ਸਰ, ਇਹ ਛੋਟੀ ਗੱਲ ਨਹੀਂ ਹੈ ਜੀ। ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ, ਪਹਿਲਾਂ ਅਸੀਂ ਅੱਸੀ ਦਵਾਈਆਂ ਦਿੰਦੇ ਸੀ, ਇੱਕ ਸੌ ਸੱਤ ਹੋ ਗਈਆਂ, ਅਠੱਤੀ ਟੈਸਟ ਕਰਦੇ ਸੀ, ਸੰਤਾਲੀ ਹੋ ਗਏ। ਪ੍ਰੈਗਨੈਂਸੀ ਕੇਅਰ ਸਰ, ਪਚਵੰਜਾ ਪਰਸੈਂਟ ਲੇਡੀਜ਼ ਆ ਉਹਦੇ ਚ, ਸਤਾਰਾਂ ਪਰਸੈਂਟ ਬੱਚੇ ਆ, ਬਜ਼ੁਰਗ ਹੈ, ਜਿਨ੍ਹਾਂ ਨੂੰ ਸਿਹਤ ਸਹੂਲਤਾਂ ਨਹੀਂ ਮਿਲਦੀਆਂ ਸੀ, ਉਹ ਫਾਇਦਾ ਉਠਾ ਰਹੇ ਅੱਜ।
ਸਰ, ਇਹ ਜਿਹੜਾ ਮਾਡਲ ਹੈ, ਔਰ ਸਰ ਇਸ ਦੇ ਨਾਲ ਪੰਜ ਲੱਖ ਲੋਕ ਯੋਗਾ ਦਾ ਫਾਇਦਾ ਉਠਾ ਚੁੱਕੇ ਆ। ਪੰਜ ਸੌ ਚੁਰਾਸੀ ਚੁਰਾਸੀ ਟ੍ਰੇਨਡ ਸਾਡੇ ਕੋਲੇ ਜਿਹੜੇ ਹੈਗੇ ਆ, ਕੌ- ਜਿਹੜੇ ਸਾਡੇ ਕੋਲੇ ਯੋਗਾ ਟ੍ਰੇਨਡ ਟੀਚਰਸ ਹੈਗੇ ਆ, ਪੰਜ ਲੱਖ ਬੰਦੇ ਉਹਦੇ ਫਾਇਦਾ ਉਠਾ ਚੁੱਕੇ ਆ। ਸਰ ਨੇ ਲੁ- ਅ, ਪਟਿਆਲੇ ਤੋਂ ਸ਼ੁਰੂ ਕੀਤਾ ਸੀਗਾ। ਇਸ ਵਾਰੀ ਜਦੋਂ ਅਸੀਂ ਉੱਨੀ ਤਰੀਕ ਨੂੰ ਫੰਕਸ਼ਨ ਕੀਤਾ ਸਰ, ਇੱਕੀ ਲੱਖ ਲੋਕ, ਦੇ ਮਿਸਡ you, ਇੱਕੀ ਸੌਰੀ, ਇੱਕੀ ਹਜ਼ਾਰ ਲੋਕਾਂ ਨੇ ਯੋਗਾ ਕੀਤਾ ਸਰ ਸਵੇਰੇ ਉਸ ਤੇ ਜਲੰਧਰ ਦੇ ਵਿੱਚ। ਸਾਰੇ ਸ਼ਹਿਰਾਂ ਦੇ ਵਿੱਚ, ਹਰ ਮਹੱਲੇ ਦੇ ਵਿੱਚ ਯੋਗਾ ਹੋ ਰਿਹਾ ਸਰ। ਹਰ ਮਹੱਲੇ ਦੇ ਵਿੱਚ ਦਵਾਈ ਮਿਲ ਰਹੀ ਆ ਲੋਕਾਂ ਨੂੰ। ਤਿੰਨ ਕਰੋੜ ਸੱਠ ਲੱਖ ਲੋਕਾਂ ਨੇ, ਜਿਹਦੇ ਚੋਂ ਇੱਕ ਕਰੋੜ ਤੀਹ ਲੱਖ ਲੋਕ ਜਿਹਨੂੰ ਅਸੀਂ ਯੂਨੀਕ ਪੇਸ਼ੈਂਟਸ ਕਹਿੰਦੇ ਆ, ਹਰ ਤੀਜਾ ਪੰਜਾਬੀ ਆਮ ਆਦਮੀ ਕਲੀਨਿਕ ਚੋਂ ਦਵਾਈ ਲੈ ਚੁੱਕਿਆ ਸਰ। ਔਰ ਸਾਰੇ ਜਿੰਨੇ ਸਾਡੇ ਸਰਕਾਰੀ ਹਸਪਤਾਲ ਹੈ ਸਰ, ਅਸੀਂ ਉਹਨਾਂ ਦੇ ਵਿੱਚ ਯੂਨੀਵਰਸਲ ਅਵੇਲੇਬਿਲਟੀ ਆਫ ਮੈਡੀਸਿਨਸ। ਪਹਿਲਾਂ ਜਦੋਂ ਅਸੀਂ ਆਏ ਆ ਤਾਂ ਤੀਹ, ਸਿਰਫ ਤੀਹ ਹਸਪਤਾਲਾਂ ਦੇ ਵਿੱਚ ਸਾਡੇ ਪੀਜੀ ਕੋਰਸ ਚੱਲਦੇ ਸੀ। ਅੱਜ ਇੱਕ ਸੌ ਪੰਜਾਹ ਆ ਸਾਡੇ ਕੋਲੇ ਬੱਚੇ ਜਿਹੜੇ ਹੈਗੇ ਆ, ਚੌਵੀ ਘੰਟੇ ਉਹਨਾਂ ਨੂੰ ਸਰਵਿਸਿਜ਼ ਮਿਲ ਰਹੀਆਂ। ਟਰਸ਼ਰੀ ਕੇਅਰ ਦੇ ਵਿੱਚ Punjab Institute of Liver and Biliary Sciences, second of its kind in the country, ਦੁਨੀਆ ਦੇ ਵਿੱਚ ਸਭ ਤੋਂ ਦੂਜੀ ਵਧੀਆ ਜਿਹੜੀ ਹੈਗੀ ਆ ਉਹ ਉਹ ਹੈਗੀ ਆ ਸਾਡੇ ਜੀ ਉਹ ਇੰਸਟੀਚਿਊਟ ਹੈ। ਔਰ ਉਹਦੇ ਵਿੱਚ ਸਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਬਹੁਤ ਜਲਦੀ ਲਿਵਰ ਟ੍ਰਾਂਸਪਲਾਂਟ ਸ਼ੁਰੂ ਕਰਨ ਜਾ ਰਹੇ ਹਾਂ। ਆਲਰੇਡੀ ਹਿਮਾਚਲ ਤੋਂ, ਜੰਮੂ ਐਂਡ ਕਸ਼ਮੀਰ ਤੋਂ, ਯੂਪੀ ਤੋਂ ਆ ਕੇ ਲੋਕ ਸਾਡੇ ਇੰਸਟੀਚਿਊਟ ਦੇ ਵਿੱਚ ਇਲਾਜ ਕਰਾ ਰਹੇ, ਜਿਹੜੀ ਸਰਕਾਰੀ ਇੰਸਟੀਚਿਊਟ ਹੈ। ਇਸੇ ਤਰ੍ਹਾਂ ਟਾਟਾ ਦੇ ਵਿੱਚ ਸਰ ਅਸੀਂ ਸਰ ਅਸੀਂ ਦੂਜਾ ਜਿਹੜਾ ਅਸੀਂ ਕੀਤਾ ਸਰ, ਅਸੀਂ ਇੱਕ ਕੋਲੈਬੋਰੇਟਿਵ ਪ੍ਰੋਜੈਕਟ ਹੈ ਸਾਡਾ sir with with all the medical colleges, state government sir, ਸੱਤ ਸੌ ਡਾਕਟਰਾਂ ਨੂੰ ਟ੍ਰੇਨ ਕੀਤਾ। ਪੰਜ ਸੌ ਤਿਰਾਸੀ ਡਾਕ ਜਿਹੜੇ ਬੰਦੇ ਹੈਗੇ ਆ ਜਿਹਨਾਂ ਨੂੰ ਹਾਰਟ ਅਟੈਕ ਹੋਇਆ ਸੀਗਾ, ਥ੍ਰੋਮਬੋਲਾਈਜ਼ ਕਰਕੇ ਇੱਕ ਇੱਕ ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਟਰਸ਼ਰੀ ਕੇਅਰ ਹਸਪੀਟਲ ਜਾ ਕੇ ਉਹਨਾਂ ਉਹਨਾਂ ਦੇ ਸਟੈਂਟ ਪਾ ਕੇ ਉਹਨਾਂ ਨੂੰ ਜ਼ਿੰ- ਨਵੀਂ ਜ਼ਿੰਦਗੀ ਦੇ ਦਿੱਤੀ। ਪੰਜ ਸੌ ਤਿਰਾਸੀ ਲਾਈਫਸ, ਸੱਤ ਹਜ਼ਾਰ ਲੋਕਾਂ ਨੇ ਉਹਦਾ ਫਾਇਦਾ ਉਠਾਇਆ। ਇਸੇ ਤਰ੍ਹਾਂ ਸਰ ਜਿਹੜਾ ਅਸੀਂ ਸਟ੍ਰੋਕ ਦੇ ਉੱਤੇ ਸ਼ੁਰੂ ਕੀਤਾ, ਬੋਨ ਮੈਰੋ ਟ੍ਰਾਂਸਪਲਾਂਟ ਸ਼ੁਰੂ ਹੋ ਗਈ ਹੈ ਸਰ, ਕੋਕਲੀਅਰ ਟ੍ਰਾਂਸਪਲਾਂਟ ਸ਼ੁਰੂ ਹੋ ਗਿਆ and hub and spoke model sir, ਇਹ ਤੁਹਾਡੀ ਗਾਈਡੈਂਸ ਕਰਕੇ ਹੋ ਸਕਿਆ ਜੀ। ਸੋ ਮੈਂ ਇੱਕ ਵਾਰੀ ਜਿਹੜੇ ਤਿੰਨ ਕਰੋੜ ਪੰਜਾਬੀਆਂ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਅਰਵਿੰਦ ਜੀ ਦਾ, ਚੀਫ ਸੈਕਟਰੀ ਸਾਹਿਬ, ਸਾਡੇ ਸੈਕਟਰੀ ਸਾਹਿਬ ਬੈਠੇ ਆ, ਮੇਰੇ ਸਾਰੇ ਡਾਇਰੈਕਟਰ ਔਰ ਮੇਰੇ ਸਾਰੇ ਜਿੰਨੇ ਸਟੇਟ ਪ੍ਰੋਗਰਾਮ ਅਫਸਰਸ ਆ ਸਰ, ਇਹ ਜਿਸ ਤਰ੍ਹਾਂ ਇੱਕ ਪੰਜਾਬ ਦੇ ਮੁੰਡਾ ਇਸ ਵੇਲੇ ਉਹਨੇ ਧੁੰਮਾਂ ਮਚਾਈਆਂ ਹੋਈਆਂ ਇੰਗਲੈਂਡ ਦੇ ਵਿੱਚ ਜਾ ਕੇ, ਫਿਰੋਜ਼ਪੁਰ ਦਾ ਜੰਮਪਲ ਹੈ ਜੀ ਉਹ ਸ਼ੁਭਮਨ ਗਿੱਲ, ਉਹਨਾਂ ਨੇ ਬਿਲਕੁਲ ਲਗਾਨ ਦਾ ਹੈਗਾ ਸਰ। ਦੂਜਾ ਜਿਹੜਾ ਪੰਜਾਬ ਦਾ ਮੁੰਡਾ ਹੈਗਾ, ਇਹਨਾਂ ਨੇ ਪੰਜਾਬ 'ਚ ਧੁੰਮਾਂ ਮਚਾਈਆਂ ਹੋਈਆਂ ਤੁਹਾਡੇ ਮਾਡਲ ਦੀਆਂ ਸਰ। ਸਰ ਮੈਂ ਤੁਸੀਂ ਥੋੜਾ ਜਿਹਾ ਬਿਜ਼ੀ ਹੋ ਗਏ ਸੀ, ਮੈਂ ਦੱਸ ਰਿਹਾ ਸੀਗਾ ਕਿ ਕੋਈ ਇਹੋ ਜਿਹੀ ਹੈਲਥ ਇਨਕਲੇਵ ਨਹੀਂ ਹੁੰਦੀ ਜਿੱਥੇ ਪੰਜਾਬ ਦੇ ਮਾਡਲ ਦਾ, ਅਰਵਿੰਦ ਕੇਜਰੀਵਾਲ ਭਗਵੰਤ ਮਾਡਲ ਕਹਿ ਰਿਹਾ ਉਹਨੂੰ ਮੈਂ, Arvind Kejriwal model implemented by Bhagwant Mann, ਕੋਈ ਇਹੋ ਜਿਹੀ ਹੈਲਥ ਇਨਕਲੇਵ ਨਹੀਂ ਹੁੰਦੀ ਜਿਹਦਾ ਜਿੱਥੇ ਇਹਦਾ ਜ਼ਿਕਰ ਨਹੀਂ ਹੁੰਦਾ ਸਰ ਹੁਣ। ਤੋ ਸਰ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਵਾਗਤ ਵੀ ਕਰਦਾ, ਤੁਹਾਡਾ ਧੰਨਵਾਦ ਵੀ ਕਰਦਾ ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰ ਤੁਹਾਡਾ ਜਿਹੜਾ ਮਾਡਲ ਹੈ ਇਹ ਗੁਜਰਾਤ ਵਿੱਚ ਵੀ ਚੱਲਿਆ, ਜੰਮੂ 'ਚ ਵੀ ਚੱਲਿਆ ਤੇ ਸਰ ਨਿਊਯਾਰਕ ਦੀ ਜਿਹੜੀ ਇਲੈਕਸ਼ਨ ਲੜੀ ਜਾ ਰਹੀ ਹੈ ਮੇਅਰ ਦੀ, ਉਹ ਅਰਵਿੰਦ ਕੇਜਰੀਵਾਲ ਮਾਡਲ ਤੇ ਲੜੀ ਜਾ ਰਹੀ ਹੈ। It's it's ਇਹ ਇਹ ਉੱਥੇ ਵੀ ਸਰ ਬੀਜ ਲੱਗ ਗਿਆ ਇਹਦਾ। ਬਹੁਤ ਬਹੁਤ ਧੰਨਵਾਦ ਵਿਦ these words.